ਦਿਲ ਤਾਂ ਕਰਦਾ ਇਹ ਤਾਂ ਗਲਾ ਹੀ ਘੋਟਦਾ। ਮੈਂ ਤਾਂ ਕਹਿੰਦੀ ਆ ਦੇਰੀ ਕਾਹਦੀ, ਘੋਟ ਹੀ ਦਿੰਨੀ ਆ ਗਲਾ।
ਕਿਤੇ ਆਪਣੇ ਪੁੱਤ ਨੂੰ ਕੋਈ।
ਉਹ ਐਵੇਂ ਨਾ ਘਬਰਾਇਆ ਕਰ। ਉਹ ਜਿੰਨਾ ਚਿਰ ਮੈਂ ਜਿਉਣਾ ਨਾ, ਓਨਾ ਚਿਰ ਪੁੱਤ ਦੀ ਕੋਈ ਹਵਾ ਨਹੀਂ ਝੱਕ ਸਕਦਾ।
ਸਤਿ ਸ਼੍ਰੀ ਅਕਾਲ ਸਰਦਾਰ ਜੀ।
ਉਹ ਸਤਿ ਸ੍ਰੀ ਅਕਾਲ ਬਾਈ।
ਸਰਦਾਰਨੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਰਦਾਰ ਜੀ, ਮੈਨੂੰ 3000 ਰੁਪਏ ਦੀ ਲੋੜ ਸੀ, ਜੇ ਦੇ ਦਿੰਦੇ।
ਆ ਲਓ। ਨਹੀਂ ਨਹੀਂ, ਕੋਈ ਨਹੀਂ, 3000 ਦੀ ਕਿਹੜੀ ਗੱਲ ਹੈ। ਆ ਲੈ, ਪੂਰਾ 3000।
ਤੁਹਾਡੀ ਬਹੁਤ ਬਹੁਤ ਮਿਹਰਬਾਨੀ ਸਰਦਾਰ ਜੀ।
ਲੈ, ਮਿਹਰਬਾਨੀ ਵਾਲੀ ਕੀ ਗੱਲ ਹੈ? ਤੂੰ ਸਮਾਂ ਦੀ ਸਾਡੇ ਘਰੇ ਇੰਨਾ ਕੰਮ ਕਰਦੀ ਐ, ਆਪਦੀ ਮਿਹਨਤ ਦੀ ਲੈਨੀ ਐ।
ਆਹ ਕੀ ਰੱਖੀ ਬੈਠਾ ਯਾਰ?
ਹੈਲੋ।
ਆਏ ਕਿਵੇਂ ਪੜਦੇ ਜਨਾਉਣੀ ਲੁੱਕ ਲੁੱਕ ਕੇ, ਕੀ ਗੱਲ ਆ?
ਕਾਹਨੂੰ, ਮੈਂ ਤਾਂ ਐਂ ਕਹਿੰਦੀ ਆ ਵੀ ਕੋਈ ਕਿਤੇ ਦੇਖ ਹੀ ਨਾ ਲਵੇ, ਤਾਂ ਲੁੱਕ ਕੇ ਆ ਰਹੀ ਸੀਗੀ ਮੈਂ।
ਅੱਛਾ, ਮੈਂ ਤੈਨੂੰ ਐਂ ਪੁੱਛਦਾ ਸੀ, ਆਹ ਕੋਠੀ ਬਾਰੇ ਮੈਨੂੰ ਤੂੰ ਦੱਸਿਆ ਨਹੀਂ ਪਹਿਲਾਂ ਵੀ ਆਪਣਾ ਇੱਥੇ ਵੀ ਘਰ ਆ ਇੱਕ ਸਾਈਡ ਤੇ ਯਾਰ।
ਹੂੰ। ਲੈ, ਇਹ ਗੱਲ ਤਾਂ ਮੈਨੂੰ ਹੁਣ ਪਤਾ ਲੱਗੀ ਹੈ, ਮੈਨੂੰ ਵੀ ਕਿਹੜਾ ਪਤਾ ਸੀਗਾ ਵੀ ਇਹਨਾਂ ਦੀ ਆਹ ਕੋਠੀ ਹੈ।
ਹੂੰ।
ਮੈਨੂੰ ਤਾਂ ਇਹਨਾਂ ਨੇ ਸਿਰਫ ਇੰਨੀ ਗੱਲ ਕਰੀ ਹੈ, ਇਹਨਾਂ ਦੀ ਜੱਦੀ ਕੋਠੀ ਹੈ ਇਹ, ਕੋਈ ਚੱਕਰ ਪੈਣ ਕਰਕੇ ਨਾ ਖੇਤ ਵਾਲੇ ਘਰ ਰਹਿਣ ਲੱਗ ਗਏ ਸੀ।
ਉਹ ਯਾਰ ਮੈਂ ਤਾਂ ਪਹਿਲਾਂ ਨਾ ਪੁਰਾਣਾ ਢਹਿਆ ਜਿਹਾ ਘਰ ਦੇਖ ਕੇ ਐਂ ਲੱਗਿਆ ਮੈਂ ਕਿਤੇ ਉਹ ਨਿੱਕੇ ਮੋਟੇ ਸਰਦਾਰ ਹੋਣਗੇ, ਪਰ ਆਹ ਕੋਠੀ ਦੇਖ ਕੇ ਤਾਂ ਅੱਖਾਂ ਹੀ ਟੱਡੀਆਂ ਰਹਿ ਗਈਆਂ ਮੇਰੀਆਂ। ਮੱਛੀ ਤਕੜੀ ਆ।
ਹੋਰ ਕੀ, ਮੱਛੀ ਨਹੀਂ, ਇਹ ਤਾਂ ਮਗਰਮੱਛ ਹੈ।
ਹੂੰ।
ਆਹ ਗੱਲਾਂ ਤੋਂ ਯਾਦ ਆਇਆ ਮੈਨੂੰ, ਉਹ ਹਾਰ ਵੇਚਿਆ ਕੀ ਨਹੀਂ?
ਹੂੰ। ਓਏ ਹਾਰ ਦਾ ਪੁੱਛ ਲਾ ਲੈ, ਚਾਰ ਪੰਜ ਸੁਨਿਆਰਿਆਂ ਕੋਲੇ ਜਾ ਵੜਿਆ, ਕੋਈ ਕਹਦਾ ਕਰੇ ਸੋਨਾ ਨਕਲੀ ਆ, ਕੋਈ ਕਹਦਾ ਕਰੇ ਯਾਰ ਤੈਨੂੰ ਅਸੀਂ ਰਫਟ ਦੇ ਕੇ ਫਸਾਉਣੇ ਆ, ਤੂੰ ਫਰਾਡ ਕਰਦਾ ਐਂ ਕਰਦਾ। ਉਹਦਾ ਮਸਾਂ ਵੇਚਿਆ ਮੈਂ, ਲਿਆਜੀ ਸੀ ਮੁੰਡਾ ਕੋਈ, ਉਹਦੇ ਥਰੂ ਵੇਚਤਾ।
ਕਮਾਲ ਦੀ ਗੱਲ ਹੈ, ਤੁਹਾਡਾ ਮੂੰਹ ਹੀ ਚੋਰਾਂ ਵਰਗਾ ਹੈ, ਤਾਂ ਹੀ ਤਾਂ ਤੁਹਾਨੂੰ ਲੋਕ ਠੱਗੀ ਲਾ ਜਾਂਦੇ ਨੇ। ਆ ਸੀਰੀ ਦਾ ਕਰੈਕਟਰ ਕਰਦੇ ਕਰਦੇ ਕਿਤੇ ਸੱਚੀਓ ਨਾ ਸੀਰੀ ਬਣ ਜਿਓ ਤੁਸੀਂ।
<laughs> ਓਏ ਜੇ ਮੇਰਾ ਮੂੰਹ ਇਹੋ ਜਿਹਾ ਤਾਂ ਹੀ ਤਾਂ ਐਡਾ ਤਗੜਾ ਖਜ਼ਾਨਾ ਲੁੱਟਿਆ, ਤੈਨੂੰ ਚੋਰ ਲੱਗਦਾ ਦੇਖਣ ਤੋਂ ਜੇ।
ਮਜ਼ਾਕ ਕਰਦੀ ਆ ਮੈਂ ਤਾਂ।
ਹੂੰ, ਮਜ਼ਾਕ ਇਹ ਕਹਦਾ ਹੁੰਦਾ ਗਾ ਹੈਂ?
ਆਹੋ।
ਬੇਇੱਜ਼ਤੀ ਕਰ ਰਹੀ ਆ ਤੂੰ ਤਾਂ ਮੇਰੇ ਕੋਲੇ ਆ ਕੇ। ਇੱਕ ਪਾਸੇ ਤਾਂ ਮੈਂ ਲੇਬਰ ਬਣ ਕੇ ਕੰਮ ਕਰੀ ਜਾਂਦਾ ਤੇਰਾ, ਦਿਹਾੜੀਆ ਬਣ ਕੇ, ਦੂਜੇ ਪਾਸੇ ਤੂੰ ਕਹੀ ਨਾ ਚੋਰ ਆ।
ਆਹੋ, ਮਤਲਬ ਮੈਂ ਤੁਹਾਡੇ ਲਈ ਤਾਂ ਕੋਈ ਕੰਮ ਨਹੀਂ ਕਰ ਰਹੀ।
ਤੂੰ ਕੀ ਕਰਤਾ? ਹਾਰ ਦਿੱਤਾ ਕੱਲਾ, ਉਹ ਉਦੋਂ ਹੀ ਖਾ ਗਿਆ ਸੀ ਮੈਂ 5 ਲੱਖ ਰੁਪਏ ਤਾਂ।
ਹਾਂ, ਇੰਨੇ ਪੈਸੇ ਕਦੋਂ ਖਾ ਗਏ ਤੁਸੀਂ? ਮੈਨੂੰ ਤਾਂ ਦੱਸਿਆ ਹੀ ਨਹੀਂ ਹੈਗਾ।
ਦੱਸੀ ਤਾਂ ਜਾਨਾ ਤੈਨੂੰ ਹੁਣ ਵੀ ਨਾਲ ਦੀ ਨਾਲ ਹੀ ਖਾ ਗਿਆ।
ਕੋਈ ਨਾ, ਅੱਗੇ ਤੋਂ ਮੈਂ ਸੋਚ ਸਮਝ ਕੇ ਨਾ ਤੁਹਾਨੂੰ ਪੈਸੇ ਦਿਆ ਕਰਾਂਗੀ। ਤੁਸੀਂ ਤਾਂ ਐਵੇਂ ਸਾਰੇ ਲੁਟਾ ਦੋਗੇ ਪੈਸੇ।
ਉਹ ਐਵੇਂ ਕਿਉਂ ਘਬਰਾਈ ਜਾਂਦੀ ਆ, ਸਾਰਾ ਕੁਝ ਕੋਲੇ ਆ ਮੇਰੇ, ਇੰਨੀ ਹਾਈਪਰ ਕਿਉਂ ਹੋਈ ਜਾਂਦੀ ਆ ਦੱਸ?
ਸ਼ੁਕਰ ਹੈ।
ਤੇਰੇ ਨੂੰ ਉੱਤੇ ਪੈਸੇ ਹੋ ਗਏ। ਨਾਲੇ ਦੂਜੀ ਗੱਲ ਹੋਰ, ਇਹਨਾਂ ਕੋਲੇ ਮੈਨੂੰ ਦੇਖ ਕੇ ਐਂ ਲੱਗਦਾ ਵੀ ਸੋਨੇ ਦੀਆਂ ਇੱਟਾਂ ਉੱਟਾਂ ਤੇ ਮੋਹਰਾਂ ਮਾਰਾਂ ਜਿਹੀਆਂ ਪੁਰਾਣੀਆਂ ਖਾਸੀਆਂ ਰੱਖੀਆਂ ਲੱਗਦੀਆਂ, ਤੇ ਉਹ ਚ ਮਾਰ ਹੱਥ।
ਆਹੋ, ਮਹਾਰਾਜੇ ਲੱਗਦੇ ਨੇ ਤੁਹਾਨੂੰ ਇਹ, ਸਰਦਾਰ ਨੇ ਇਹ।
ਕੋਈ ਸਰਦਾਰਾਂ ਕੋਲ ਹੀ ਹੁੰਦਾ ਸਾਰਾ ਕੁਝ, ਹੋਰ ਦਿਹਾੜੀਆਂ ਕੋਲੇ ਹੁੰਦਾ ਗਾ।
ਮੈਨੂੰ ਤਾਂ ਨਾ ਹੁਣ ਇਹ ਨਹੀਂ ਪਤਾ ਇਹਨਾਂ ਨੇ ਸਾਰਾ ਖਜ਼ਾਨਾ ਕਿੱਥੇ ਰੱਖਿਆ। ਨਵਾਂ ਘਰ ਹੈ, ਹੌਲੀ ਹੌਲੀ ਭੇਤ ਪਊਗਾ।
ਚੱਲ ਕੋਈ ਨਾ, ਹਜੇ ਤਾਂ ਇੱਥੇ ਹੀ ਆ ਮੈਂ ਵੀ 5-7 ਦਿਨ ਤਾਂ ਹੋਰ ਰੁਕਣਾ ਤੇਰੇ ਕੋਲੇ। ਇੱਕ ਗੱਲ ਹੋਰ, ਜਵਾਕ ਦਾ ਧਿਆਨ ਰੱਖਿਆ ਕਰ ਮਾੜਾ ਮੋਟਾ ਆਪਦਾ ਸਿਹਤ ਦਾ, ਠੀਕ ਹੈ ਨਾ?
ਤੁਸੀਂ ਹੈਗੇ ਤਾਂ ਹੋ ਮੇਰਾ ਧਿਆਨ ਰੱਖਣ ਨੂੰ।
ਓਏ ਮੈਂ ਤਾਂ ਰੱਖੀ ਆ ਨਾ, ਸਮਝਿਆ ਕਰ ਮੇਰੀ ਗੱਲ, ਤੂੰ ਭੋਲੀ ਆ।
ਤੇ ਹਾਂ, ਮਤਲਬ ਕਿ ਇਹਦਾ ਵੀ 5-7 ਦਿਨਾਂ ਲਈ ਹੋ ਤੁਸੀਂ ਉਰੇ, ਫੇਰ ਕਿੱਥੇ ਜਾਣਾ?
ਤੇ ਹਾਂ, 5-7 ਦਿਨਾਂ ਬਾਅਦ ਮੈਨੂੰ ਘਰੇ ਜਾਣਾ ਪਊਗਾ, ਘਰੇ ਫੋਨ ਲੱਗੀ ਜਾਂਦਾ ਕਿੰਨੇ ਰੋਜ਼ ਡੇਲੀ ਨਵੇਂ ਨੰਬਰ ਤੋਂ ਫੋਨ ਆਉਂਦਾ, ਮੰਮੀ ਪਾਪਾ ਦਾ ਨਹੀਂ ਜੀ ਲੱਗਦਾ ਯਾਰ, ਮੈਂ ਨਾਟਕ ਕਰ ਰਿਹਾ ਇੱਥੇ ਤੇਰੇ ਕੋਲੇ।
ਫਿਰ ਮੇਰਾ ਕਿਵੇਂ ਜੀ ਲੱਗੂਗਾ? ਮੈਂ ਤਾਂ ਤੁਹਾਡੇ ਕਰਕੇ ਉਰੇ ਰਹੀ ਜਾਂਦੀ ਆ, ਨਾਟਕ ਕਰੀ ਜਾਂਦੀ ਆ, ਤੇ ਤੁਸੀਂ ਭੱਜੋਗੇ।
ਓਏ ਹੁਣ ਵੀ ਤਾਂ ਤੇਰਾ ਜੀ ਲੱਗਦਾ ਹੀ ਆ, ਹੁਣ ਕਿਹੜਾ ਡੇਲੀ ਆ ਜਾਂਦੀ ਆ ਮੇਰੇ ਕੋਲੇ ਤੂੰ, ਹੈਂ? ਮੁੱਦਤਾਂ ਬੀਤ ਜਾਂਦੀਆਂ, ਬੈਠੇ ਨੂੰ ਤਾਂ ਦੇਖੀ ਜਾਂਦਾ ਰਹਿਣਾ ਮੈਂ ਤਾਂ ਕੰਗੂ ਬੈਠਾ ਰੱਬ ਨੇ
ਆਹੋ, ਡਰਦੇ ਮਾਰੇ ਆਉਂਦੀ ਆ ਉਰੇ ਮੈਂ।
ਡਰ।
ਕੱਲ ਨੂੰ ਜੇ ਇਹਨਾਂ ਨੂੰ ਗੱਲ ਪਤਾ ਲੱਗ ਗਈ, ਫੇਰ ਆਪਾਂ ਕਿੱਥੇ ਜਾਵਾਂਗੇ?
ਉਹ ਯਾਰ ਇਹ
ਦੋਨਾਂ ਦੀ ਗੱਲ ਪਤਾ ਲੱਗ ਗਈ ਨਾ, ਘਰੋਂ ਬਾਹਰ ਨਿਕਲ ਜਾਂਗੇ।
ਉਹ ਐਵੇਂ ਨਾ ਘਬਰਾਇਆ ਕਰ ਤੂੰ, ਕਿੱਥੇ ਨਿਕਲ ਜਾਂਗੇ, ਨਿਕਲ ਜਾਂਗੇ ਵਧੀਆ ਸਮਾਂ, ਸਾਰਾ ਕੁਝ ਹੱਥ ਕਰ ਲੈ ਉਹਦੇ, ਬਾਹਰ ਰਹਿਣ ਲੱਗ ਜਾਂਗੇ, ਕੁਝ ਨਹੀਂ ਹੁੰਦਾ।
ਕੋਈ ਨਾ, ਜਦੋਂ ਚੰਗਾ ਮੌਕਾ ਮਿਲਿਆ ਨਾ, ਸਹੀ ਟਾਈਮ ਤੇ ਸਾਰਾ ਕੁਝ ਹੋ ਜਾਊਗਾ। ਹੁਣ ਮੈਂ ਜਾਣੀ ਆ।
ਉਹ ਯਾਰ ਜਾਨੀ ਕਿੱਧਰਾਂ, ਕਰ ਲੈ 1-2 ਮਿੰਟ ਗੱਲਾਂ ਬਾਤਾਂ, ਮੈਂ ਤਾਂ ਮਰੀ ਜਾਂਦਾ ਇੱਥੇ ਲੱਕੜਾਂ ਜਾਂ ਤੁਹਾਡੇ ਪਾਥੀਆਂ 'ਚ ਦੇਖ ਲਾ, ਮੈਂ ਇਹੋ ਜਿਹਾ ਕੰਮ ਤਾਂ ਘਰੇ ਨਹੀਂ ਕਰਦਾ।
ਮੈਂ ਹੈਲਪ ਕਰਾਵਾਂ ਤੁਹਾਡੀ?
ਉਹ ਐਵੇਂ ਤੇਰੇ ਲੜ ਜੂਗਾ ਇੱਥੋਂ ਕੁਝ ਦੇਖ ਤਾਂ ਲੈ, ਪਤਾ ਨਹੀਂ ਕਿੰਨੀਆਂ ਕੁ ਪੁਰਾਣੀਆਂ ਪੰਗਾਂ ਇੱਥੇ, ਇੱਧਰ ਨੂੰ ਹੋ ਕੇ ਖੜ ਜਾਣਾ ਮਾੜਾ ਜਿਹਾ, ਹੋਰ ਨਾ ਕੋਈ ਸੱਪ ਲੜ ਜੇ ਇੱਥੇ।
ਮੈਨੂੰ ਤਾਂ ਐਵੇਂ ਆ ਵੀ ਬੇਬੇ ਨਾ ਉੱਠ ਜੇ, ਹੋਰ ਹੀ ਕਿਤੇ ਸਿਆਪਾ ਖੜਾ ਹੋ ਜੇ। ਇੱਕੋ ਮਨਿੰਦਰ ਸਾਰਾ ਦਿਨ ਨਾ ਮੇਰੇ ਤੇ ਅੱਖ ਰਹਿੰਦੀ ਹੈ ਵੀ ਕਦੋਂ ਕੋਈ ਨਵੀਂ ਗੱਲ ਪਤਾ ਲੱਗੇ ਤੇ ਕਦੋਂ ਮੈਂ ਦੱਸਾਂ।
ਕੋਈ ਨਾ ਘਬਰਾਣਾ ਤੂੰ, ਸਾਰਿਆਂ ਦਾ ਕੰਢੇ ਹੀ ਕੱਢੂੰਗਾ ਮੈਂ। ਨਾਲੇ ਮੈਂ ਤੈਨੂੰ ਐਂ ਕਹਿੰਦਾ ਸੀ, ਮਾੜਾ ਮੋਟਾ ਦੇਖ ਕੇ ਟਾਈਮ ਟੂਮ ਵਿਚਾਰ ਕੇ ਇੱਕ ਵਾਰ ਆ ਤਾਂ ਜਾਇਆ ਕਰ, ਸ਼ਾਮ ਨੂੰ ਤਾਂ ਮਿਲ ਜਾ ਕਰ, ਗੱਲਬਾਤ ਕਰ ਜਾ ਕਰ ਯਾਰ, ਨੀਂਦ ਆ ਜਾ ਕਰੂਗੀ। ਸਾਰੀ ਰਾਤ ਮੈਨੂੰ ਮੱਛਰ ਤੋੜ ਤੋੜ ਖਾਈ ਜਾਂਦਾ ਇੱਥੇ, ਨਾ ਤੁਸੀਂ ਚੱਜ ਦਾ ਪੱਖਾ ਲਾ ਕੇ ਦਿੰਦੇ ਹੋ, ਕਿੱਥੇ ਮੈਂ ਏਸੀ 'ਚ ਰਹਿੰਦਾ ਸੀ।
ਮੇਰੇ ਕਰਕੇ ਤੁਹਾਨੂੰ ਕਿੰਨਾ ਕੁਝ ਸਹਿਨ ਕਰਨਾ ਪੈ ਰਿਹਾ ਨਾ।
ਹੋਰ ਯਾਰ।
ਥੋੜਾ ਟਾਈਮ ਹੀ ਹੈ ਇਹ, ਫਿਰ ਤਾਂ ਆਪਾਂ ਇੱਥੋਂ ਨਾ ਭੱਜ ਚੱਲਾਂਗੇ ਸਾਰਾ ਸੋਨਾ ਸੋਨਾ ਲੁੱਟ ਕੇ।
ਹਾਂ ਬਸ ਸਾਰਾ ਕੁਝ ਆਪਦੇ ਕਬਜ਼ੇ 'ਚ ਕਰ ਲਾ, ਟਾਈਮ ਓਵਰ ਆ, ਖਿੱਚਵਾਂ ਟਾਈਮ ਆ, ਤੈਨੂੰ ਪਤਾ ਨਾ ਹੁਣ ਸਾਰਾ ਕੁਝ ਘਰੇ ਯਾਰ ਮੇਰੀ ਵੀ ਉਡੀਕ ਆ, ਕੱਲਾ ਕੱਲਾ ਮੁੰਡਾ ਮੈਂ।
ਉਹ ਤੁਸੀਂ ਮੇਰੇ ਤੇ ਛੱਡ ਦਿਓ, ਮੈਨੂੰ ਪਤਾ ਹੁਣ ਮੈਂ ਕੀ ਕਰਨਾ। ਹੁਣ ਮੈਨੂੰ ਜਾਣ ਦਿਓ ਪਲੀਜ਼।
ਚੱਲ ਹੁਣ ਤਾਂ ਤੂੰ ਚੱਲ ਜਾ, ਇਹ ਮੈਂ ਸ਼ਾਮ ਨੂੰ ਆਈ, ਸ਼ਾਮ ਨੂੰ ਗੱਲ ਕਰਦੇ ਆ ਇੱਕ ਵਾਰੀ ਆਪਾਂ।
ਠੀਕ ਆ। ਓ ਨੋਨਾ ਜਿਹਾ ਬੁੱਗੂ, ਮੰਮੀ ਰੋਂਦਾ ਬਹੁਤ ਹੈ ਨਾ।
ਹਾਂ, ਜਵਾਕ ਤਾਂ ਪੁੱਤ ਆਈਂ ਰੋਂਦੇ ਹੁੰਦੇ ਹੈਗੇ, ਨਾਲੇ ਇਹਦਾ ਪਿਓ ਬਥੇਰਾ ਰੋਂਦਾ ਹੁੰਦਾ ਸੀਗਾ। ਹਾਂ, ਮੈਂ ਤਾਂ ਆਪ ਮਸਾਂ ਪਾਲਿਆ ਸੀ ਉਹ।
ਮੰਮੀ ਜੀ, ਇੱਕ ਗੱਲ ਪੁੱਛਣੀ ਸੀ, ਤੁਸੀਂ ਕਦੇ ਦੱਸਿਆ ਹੀ ਨਹੀਂ ਵੀ ਆ ਤੁਹਾਡਾ ਨਵਾਂ ਘਰ ਪੈ ਰਿਹਾ।
ਹਾਂ ਪੁੱਤ, ਘਰ ਤਾਂ ਕਦੋਂ ਦਾ ਪਾ ਰੱਖਿਆ ਸੀਗਾ, ਮੈਨੂੰ ਤਾਂ ਐ ਸੀ ਵੀ ਕੋਈ ਕਰਮ ਵਾਲਾ ਜੀ ਆਵੇ ਤਾਂ ਆਪਾਂ ਘਰ 'ਚ ਜਾਈਏ ਨਵੇਂ 'ਚ। ਹੁਣ ਬਸ ਮੇਰੇ ਪੋਤੇ ਦਾ ਮੈਨੂੰ ਚਾਅ ਹੀ ਇੰਨਾ, ਆਪਾਂ ਨਵੇਂ ਘਰ 'ਚ ਆ ਗਏ।
ਚਲ ਇਹ ਤਾਂ ਬਹੁਤ ਵਧੀਆ ਗੱਲ ਹੈ ਮੰਮੀ, ਵੈਸੇ ਘਰ ਬਹੁਤ ਸੋਹਣਾ ਪਾਇਆ।
ਹੈਗਾ ਕੋਈ ਘਰੇ ਕਿ ਹੈ ਨਹੀਂ?
ਕੌਣ ਆ ਗਿਆ ਦੇਖਾਂ। ਜੈਲਿਆ, ਦੇਖਣਾ ਜਾ ਕੇ ਕੌਣ ਆਇਆ ਭਲਾ।
ਦੇਖਦਾ ਹੀ ਦੇਖਦਾ, ਮਾੜਾ ਜਿਹਾ ਹੱਥ ਤੋਂ ਨਾ ਲੱਤਾਂ ਦੁਖਣ ਲਾਤੀਆਂ ਯਾਰ, ਪਤਾ ਨਹੀਂ ਕੌਣ ਆ ਗਿਆ।
ਦਿਲ ਤਾਂ ਕਰਦਾ ਇਹ ਤਾਂ ਗਲਾ ਹੀ ਘੋਟਦਾ। ਮੈਂ ਤਾਂ ਕਹਿੰਦੀ ਆ ਦੇਰੀ ਕਾਹਦੀ, ਘੋਟ ਹੀ ਦਿੰਦੀ ਆ ਗਲਾ। ਨਹੀਂ, ਐਵੇਂ ਤਾਂ ਸਾਰਿਆਂ ਨੂੰ ਪਤਾ ਲੱਗ ਜੂਗਾ ਵੀ ਇਹਦਾ ਗਲਾ ਘੁੱਟਿਆ ਤਾਂ ਹੀ ਇਹ ਮਰਿਆ। ਜੜ੍ਹਾਂ 'ਚ ਹੀ ਬਹਿ ਗਿਆ ਇਹ ਤਾਂ ਮੇਰੇ। ਇਸ ਰਾਹ ਦੇ ਰੋੜੇ ਨੂੰ ਨਾ ਕਿਸੇ ਨਾ ਕਿਸੇ ਹਿੱਲੇ ਸਾਫ਼ ਕਰਨਾ ਹੀ ਪੈਣਾ।
ਉਹ ਕਿਹੜਾ?
ਉਹ ਹੈਗਾ ਬਈ ਘਰੇ ਕੋਈ?
ਕਰੀ ਆ ਯਾਰ, ਕੌਣ ਆ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੈਗਾ ਘਰੇ?
ਹਾਂ ਹਾਂ, ਕਰੀ ਆ ਸਰਦਾਰ ਸਾਹਿਬ।
ਕੀ ਗੱਲ, ਕਿੱਧਰ ਨੂੰ ਮੂੰਹ ਚੱਕਿਆ ਤੁਸੀਂ ਦੋਨਾਂ ਨੇ?
ਸਤਿ ਸ਼੍ਰੀ ਅਕਾਲ।
ਨਾ ਮੂੰਹ ਚੱਕਣ ਵਾਲੀ ਕੀ ਗੱਲ ਆ, ਸਾਡਾ ਆਪਦਾ ਘਰ ਆ, ਅਸੀਂ ਜਦੋਂ ਜੀ ਕਰੂ ਇੱਥੇ ਆ ਸਕਦੇ ਆ।
ਨਾ ਇੱਥੇ ਕਰਨ ਕੀ ਆਏ ਹੋ? ਘਰ ਹੈ ਇਹਨਾਂ ਦਾ ਆਪਦਾ, ਗਾਹਾਂ ਦੀ ਤੇਰਾ ਪਿਓ ਛੱਡ ਕੇ ਗਿਆ ਸੀ ਤੇਰੇ ਵਾਸਤੇ।
ਮੇਰਾ ਨਾ ਐਵੇਂ ਮੂੰਹ ਨਾ ਖਲਾ, ਜੇ ਮੇਰਾ ਮੂੰਹ ਖੁੱਲ ਗਿਆ ਨਾ ਤੁਹਾਡਾ ਹਾਂ ਮੂੰਹ ਨਹੀਂ ਰਹਿਣਾ। ਮਾਰਦੀ ਆ ਗੱਲਾਂ ਦੀਆਂ।
ਮਾੜਾ ਮੋਟਾ ਨਾ ਹਿਸਾਬ ਨਾਲ ਬੋਲਿਆ ਕਰ, ਕੋਈ ਉਮਰ ਦਾ ਲਿਹਾਜ਼ ਕਰ ਲਿਆ ਕਰ।
ਉਹ ਜੇ ਮੈਂ ਉਮਰ ਦਾ ਲਿਹਾਜ਼ ਕਰਦਾ ਨਾ ਤਾਂ ਹੀ ਚੁੱਪ ਬੈਠਾ, ਨਹੀਂ ਟਿੰਡ ਫੋੜੀ ਜੀ ਚੱਕ ਕੇ ਬਾਹਰ ਮਾਰੀ ਹੁੰਦੀ ਤੁਹਾਡੀ ਹੁਣ ਨੂੰ। ਵਾਜਾ ਹਰਪ੍ਰੀਤ, ਇਹਨਾਂ ਦਾ ਤਾਂ ਇਹੀ ਰੰਡੀ ਰੋਣਾ ਰਹਿੰਦਾ ਇੱਥੇ ਜਦੋਂ ਆ।
ਬੋਲਣ ਦੀ ਵੀ ਮੱਤ ਹੈ ਨਹੀਂ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਕਿਵੇਂ ਆ?
ਵਧੀਆ।
ਨਾ ਤੈਨੂੰ ਇਹਨਾਂ ਦੀ ਖਾਤਰਦਾਰੀ ਕਰਨ ਨੂੰ ਕਿਹਨੇ ਕਿਹਾ ਹੈ? ਆ ਗਈ ਮੂੰਹ ਚੱਕ ਕੇ ਪਾਣੀ ਲੈ ਕੇ ਉਹਦੀ।
ਮੰਮੀ ਹੁਣ ਜੇ ਘਰੇ ਆਏ ਪਾਣੀ ਤਾਂ ਪੁੱਛਣਾ ਹੀ ਘਰੇ ਆਇਆ ਨੂੰ।
ਪਾਣੀ ਫੜਾਉਣ ਨੂੰ ਨਾ ਗਾਹਾਂ ਦੀ ਰਿਸ਼ਤੇਦਾਰ ਆਏ ਆ ਇਹ।
ਚਲ ਹਰਪ੍ਰੀਤ, ਤੂੰ ਗੁੱਸਾ ਨਾ ਕਰੀ, ਮੰਮੀ ਦਾ ਸੁਭਾਅ ਹੀ ਐਵੇਂ, ਤੈਨੂੰ ਪਤਾ ਹੀ ਆ।
ਉਹ ਤਾਂ ਹੈ। ਹੋਰ ਭੈਣੇ, ਤੂੰ ਠੀਕ ਰਹਿੰਦੀ ਆ?
ਬਸ ਠੀਕ ਹੀ ਆ, ਤੂੰ ਸੁਣਾ ਆਪਦੀ, ਤੂੰ ਠੀਕ ਰਹਿੰਦੀ ਆ?
ਹਾਂ, ਮੈਂ ਤਾਂ ਵਧੀਆ ਰਹਿੰਦੀ ਆ। ਹੋਰ ਜਵਾਕ ਕਿੰਨੇ ਮਹੀਨੇ ਦਾ ਹੋ ਗਿਆ?
2 ਮਹੀਨਿਆਂ ਦਾ ਹੋ ਗਿਆ।
ਅੱਛਾ, ਤੇ ਕਿੱਥੇ ਆ?
ਉੱਥੇ ਮੰਮੀ ਹੋਰਾਂ ਕੋਲ ਹੀ ਆ।
ਕਿਉਂ, ਤੈਨੂੰ ਫੜਾਉਂਦੇ ਨਹੀਂ?
ਦੱਸਿਆ ਤਾਂ ਸੀਗਾ ਵੀਰੇ ਨੂੰ, ਮੇਰੇ ਤੋਂ ਖੋਹ ਲਿਆ ਜਵਾਕ, ਮੈਨੂੰ ਕਿੱਥੇ ਹੱਥ ਲਾਉਣ ਦਿੰਦੇ ਆ।
ਚੱਲ ਕੋਈ ਨਹੀਂ ਭਾਬੀ, ਐਵੇਂ ਦਿਲ ਤੇ ਨਾ ਲਿਆ ਕਰ ਗੱਲਾਂ।
ਇਹ ਕੌਣ ਨੇ ਉੱਚੀ ਉੱਚੀ ਰੌਲਾ ਪਾਈ ਜਾਂਦੇ ਨੇ? ਦੇਖਾਂ ਤਾਂ ਸਹੀ ਜਾ ਕੇ। ਮੰਮੀ ਜੀ, ਇਹ ਕੌਣ ਨੇ?
ਕੋਈ ਨਹੀਂ, ਤੈਂ ਕੀ ਲੈਣਾ?
ਨਹੀਂ ਮੰਮੀ ਜੀ, ਮੈਨੂੰ ਵੀ ਦੱਸੋ, ਨਾਲੇ ਉਹ ਕੀ ਕਹੀ ਜਾਂਦੇ ਸੀਗੇ ਵੀ ਇਹ ਘਰ ਉਹਨਾਂ ਦਾ ਹੈ?
ਇਹ ਘਰ ਕਿਹੜਾ ਉਹਦਾ ਪਿਓ ਛੱਡ ਕੇ ਗਿਆ ਸੀ ਇੱਥੇ?
ਮੈਂ ਤਾਂ ਪਹਿਲੀ ਵਾਰੀ ਵੇਖਿਆ ਇਹਨਾਂ ਨੂੰ ਇੱਥੇ। ਮੰਮੀ ਜੀ, ਦੱਸੋ ਤਾਂ ਸਹੀ, ਕੀ ਰਿਸ਼ਤੇਦਾਰੀ ਇਹਨਾਂ ਨਾਲ?
ਇਹ ਬਹੁਤ ਲੰਬੀ ਕਹਾਣੀ ਹੈ, ਕਦੇ ਫੇਰ ਦੱਸੂਗੀ।
ਕਮਾਲ ਦੀ ਗੱਲ ਹੈ, ਇਹਨਾਂ ਨੇ ਤਾਂ ਮੈਨੂੰ ਸੱਚਾਈ ਦੱਸਣੀ ਨਹੀਂ, ਮੈਨੂੰ ਆਪ ਹੀ ਪਤਾ ਕਰਨਾ ਪੈਣਾ ਵੀ ਗੱਲ ਕੀ ਹੈ।
ਅੱਜ ਕਿਵੇਂ ਗੇੜਾ ਮਾਰਿਆ?
ਕੀ ਹਾਲ ਆ ਲਾਡੀ?
ਸਤਿ ਸ਼੍ਰੀ ਅਕਾਲ ਬਈ।
ਠੀਕ ਹੈ, ਵਧੀਆ।
ਉਹ ਬਸ ਗੇੜਾ ਤਾਂ ਇੱਧਰ ਆਏ ਵੇ ਸੀ ਪਿੰਡ ਅਸੀਂ।
ਸਤਿ ਸ੍ਰੀ ਅਕਾਲ। ਹੂੰ।
ਇਹ ਤੇਰੀ ਭਾਬੀ ਜਿੱਦ ਕਰੀ ਜਾਂਦੀ ਸੀ, ਕਹਿੰਦੀ ਜਵਾਕ ਨੂੰ ਮਿਲ ਕੇ ਆਉਣਾ ਹੈ ਤੇ ਨਾਲੇ ਮਨਿੰਦਰ ਕੋਲੇ ਜਾ ਕੇ ਆਉਣਾ।
ਬਹਿ ਮਨਿੰਦਰ।
ਮੈਂ ਕਿਹਾ ਚੱਲ ਆ ਜਾ, ਹੁਣ ਪਿੰਡ ਤਾਂ ਆਈ ਆ, ਚੱਲ ਵੜਦੇ ਆ।
ਮੈਨੂੰ ਬੇਬੇ ਦੱਸਦੀ ਸੀਗੀ ਕਿ ਪਰਸੋਂ ਮਿਲ ਕੇ ਗਿਆ ਤੂੰ।
ਮੈਂ ਚਾਹ ਬਣਾ ਕੇ ਲਿਆਉਂਦੀ।
ਓਏ ਆਹੋ ਮੈਂ ਆਇਆ ਸੀ, ਤੈਨੂੰ ਪਤਾ ਤਾਂ ਹੈ ਬੇਬੇ ਦੇ ਸੁਭਾਅ ਦਾ, ਜਿਵੇਂ ਕਰਦੀ ਹੁੰਦੀ ਆ, ਉਹ ਬੋਲਣ ਲੱਗ ਗਈ।
ਹੂੰ।
ਕੀ ਬੰਦੇ ਦਾ ਆਏ ਦਾ ਫਾਇਦਾ ਜਦੋਂ 10 ਮਿੰਟ ਕਿਸੇ ਨੇ ਹੱਸ ਕੇ ਨਹੀਂ ਬੁਲਾਉਣਾ।
ਠੀਕ ਹੈ, ਠੀਕ ਹੈ। ਹੋਰ ਘਰੇ ਠੀਕ ਹੈ ਸਾਰੇ?
ਹਾਂ ਠੀਕ ਆ ਬਸ।
ਹੂੰ। ਹੋਰ ਭਾਬੀ ਤੂੰ ਠੀਕ ਰਹਿਣੀ ਆ?
ਹਾਂਜੀ ਬਈ, ਵਧੀਆ ਰਹਿੰਦੀ ਹਾਂ, ਤੁਸੀਂ ਦੱਸੋ?
ਚਾ ਵਧੀਆ, ਬਸ ਅਸੀਂ ਵੀ ਠੀਕ ਹੈ।
ਮੈਂ ਸੱਚ ਮੇਰੀ ਗੱਲ ਸੁਣ ਹੈ ਨਾ, ਮਨਿੰਦਰ ਮੈਨੂੰ ਦੱਸਦੀ ਸੀ ਵੀ ਤੁਸੀਂ ਜਵਾਕ ਨਹੀਂ ਚੱਕਣ ਦਿੰਦੇ।
ਹੂੰ।
ਪਹਿਲਾਂ ਮੇਰੇ ਨਾਲ ਥੋੜੀਆਂ ਕਰੀਆਂ ਜਿਹੜੀਆਂ ਹੁਣ ਉਹਦੇ ਜਵਾਕ ਨਾਲ ਕਰਨ ਲੱਗ ਗਏ।
ਉਹ ਬਈ ਸਾਡੇ ਘਰ ਦੇ ਵਿੱਚ ਪਹਿਲੀ ਗੱਲ ਤਾਂ ਤੈਨੂੰ ਗੱਲ ਕਰਨ ਦੀ ਕੋਈ ਲੋੜ ਹੀ ਨਹੀਂ, ਅਸੀਂ ਕੁਛ ਮਰਜ਼ੀ ਕਰੀਏ। ਦੂਜੀ ਗੱਲ, ਜਵਾਕ ਮੇਰਾ ਹੈ, ਉਹ ਨਹੀਂ ਸਾਂਭ ਸਕਦੀ। ਜਿਹੜੀ ਜਨਾਨੀ ਜਵਾਕ ਸਾਂਭੂਗੀ ਉਹਨੂੰ ਜਵਾਕ ਫੜਾਊਂਗਾ ਮੈਂ।
ਓਏ ਅੱਛਾ, ਜਿਹੜੀ ਮਾਂ ਗਈ ਉਹ ਤਾਂ ਜਵਾਕ ਨਹੀਂ ਸਾਂਭ ਸਕਦੀ ਹੈ, ਤੇ ਜਿਹੜੀ ਬਗਾਨੀ ਆ ਉਹ ਜਵਾਕ ਸਾਂਭੂਗੀ।
ਹਾਂ। ਉਹ ਬਗਾਨੀ ਤਾਂ ਕਹੀ ਨਾ, ਤੈਨੂੰ ਪਤਾ ਨਾ ਮੈਂ ਵਿਆਹ ਕਰਾ ਕੇ ਲੈ ਕੇ ਆਇਆ।
ਓਏ ਆਹੋ,
ਤੇ ਬਈ ਵਿਆਹ ਤਾਂ ਮਨਿੰਦਰ ਨਾਲ ਵੀ ਕਰਵਾਇਆ।
ਓਏ ਇਹਨਾਂ ਦਾ ਤਾਂ ਰਿਵਾਜ ਆ।
ਉਹ ਫਿਰ ਕੀ ਕਰੀਏ ਹੁਣ, ਜਵਾਕ ਤਾਂ ਨਹੀਂ ਮਰਵਾਉਣਾ। ਉਹਦੇ ਬੈੱਡ ਤੇ ਧਰ ਕੇ ਜਵਾਕ ਨੂੰ ਜਾਵੜੀ ਤੇ ਜਵਾਕ ਥੱਲੇ ਡਿੱਗ ਪਿਆ, ਉਹਦੇ ਸਿਰ 'ਚ ਸੱਟ ਵੱਜ ਜਾਂਦੀ, ਫਿਰ ਕੌਣ ਜ਼ਿੰਮੇਵਾਰ ਸੀ?
ਓਏ ਹਰਪ੍ਰੀਤ, ਇਹਨਾਂ ਦੇ ਤਾਂ ਰਿਵਾਜ ਆ ਹੈ। ਪਹਿਲਾਂ ਤੈਨੂੰ ਪਤਾ ਤਾਂ ਹੈ ਵੀ ਬਾਪੂ ਨੇ ਵਿਆਹ ਕਰਾਇਆ ਸੀ ਹੈ, ਉਦੋਂ ਇਹਦੀ ਮਾਂ ਨੂੰ ਵੀ ਵਿਆਹ ਕੇ ਲੈ ਕੇ ਆਇਆ ਸੀ ਉਹ। ਹੁਣ ਇਹ ਵੀ ਦੂਜੀ ਵਿਆਹ ਕੇ ਲਿਆਇਆ ਮਹਾਰਾਣੀ ਹੈ। ਇਹਨਾਂ ਨੂੰ ਤਾਂ ਦੂਜੀਆਂ ਪਿਆਰੀਆਂ ਹੋ ਜਾਂਦੀਆਂ, ਪਹਿਲਾਂ ਵਾਲੀਆਂ ਨਹੀਂ ਇਹਨਾਂ ਨੂੰ ਚੰਗੀਆਂ ਲੱਗਦੀਆਂ ਮੁੜ ਕੇ।
ਇਹ ਨਾ ਭੁੱਲ, ਉਹੀ ਪਿਓ ਤੇਰਾ ਸੀ ਤੇ ਉਹੀ ਪਿਓ ਮੇਰਾ।
ਉਹ ਮੇਰਾ ਪਿਓ ਤਾਂ ਉਨਾ ਚਿਰ ਹੀ ਸੀ ਜਿੰਨਾ ਚਿਰ ਮੇਰੀ ਮਾਂ ਜਿਉਂਦੀ ਸੀ। ਉਦੋਂ ਬਾਅਦ ਤਾਂ ਨਾ ਮੇਰਾ ਪਿਓ ਬਣਿਆ ਤੇ ਨਾ ਮੇਰੀ ਦੂਜੀ ਆ ਕੇ ਮਾਂ ਬਣੀ ਆ।
ਤੇ ਫਿਰ ਨਾ ਤੇਰਾ ਇਹ ਘਰ ਆ, ਇੱਥੇ ਕੀ ਲੈਣ ਆਉਣੇ ਬਾਰ-ਬਾਰ ਯਾਰ?
ਓਏ ਆਪਦੀ ਔਕਾਤ 'ਚ ਰਹਿ ਕੇ ਗੱਲ ਕਰਿਆ ਕਰ ਤੂੰ, ਐ ਨਾ ਭੁੱਲਿਆ ਕਰ ਵੀ ਕਿਹਦਾ ਦਿੱਤਾ ਖਾਂਦੇ ਹੋ।
ਬਸ ਅਸੀਂ ਕਿਸੇ ਦਾ ਮਰਜ਼ੀ ਦਿੱਤਾ, ਇਸ ਤਾਂ ਉਹ ਰੱਬ ਦਾ ਦਿੱਤਾ ਖਾਂਦੇ ਆ। ਤੁਹਾਨੂੰ ਸਿੱਧੀ ਜੀ ਗੱਲ ਦੱਸਦੇ ਆ ਵੀ ਜੇ ਆਉਣਾ ਹੁੰਦਾ ਤਾਂ 5-10 ਮਿੰਟ ਬਹਿ ਕੇ ਚਾਹ ਪਾਣੀ ਪੀ ਕੇ ਜਾ ਵੜਿਆ ਕਰੋ, ਸਾਨੂੰ ਮੱਤਾ ਦੇਣ ਦੀ ਲੋੜ ਨਹੀਂ, ਠੀਕ ਹੈ?
ਓਏ ਆਹੋ ਬਾਈ, ਵੱਡੇ ਹੋ ਗਏ ਤੁਸੀਂ।
ਅਸੀਂ ਤਾਂ ਕੌਣ ਹੁੰਨੇ ਆ ਬਈ ਮੱਤਾ ਦੇਣ ਵਾਲੇ ਤੁਹਾਨੂੰ।
ਮਨਿੰਦਰ, ਚਾਹ ਪਾਣੀ ਪਿਆ ਦੇ ਟਾਈਮ ਨਾਲ ਇਹਨਾਂ ਨੂੰ।
ਦੇਖ ਲਿਆ ਹੰਕਾਰ ਇਹਨਾਂ ਦਾ।
ਦੇਖ ਲਿਆ ਜੀ, ਪਹਿਲਾਂ ਮਾਂ ਦੇ ਕਿਵੇਂ ਬੋਲਦੀ ਸੀ, ਹੁਣ ਆ ਕੇ ਪੁੱਤ ਬੋਲਣ ਲੱਗ ਗਿਆ।
ਉਹ ਜੇ ਮਾਂ ਨੇ ਕੁਛ ਸਿਖਾਇਆ ਹੋਊ ਫੇਰ ਹੀ ਪੁੱਤ ਕੋਈ ਚੱਜ ਦੀ ਗੱਲ ਕਰੂ। ਜਦੋਂ ਮਾਂ ਨੇ ਹੁਣ ਤੱਕ ਬਹਿਬਤਾਂ ਕਰੀਆਂ, ਉਹੋ ਜਿਹੀਆਂ ਪੁੱਤ 'ਚ ਭਰੀਆਂ ਪਈਆਂ।
ਉਹੀ ਤਾਂ ਗੱਲ ਹੈ।
ਚੱਲ ਕੋਈ ਨਹੀਂ, ਆਪਾਂ ਕੀ ਲੈਣਾ, ਆਪਾਂ ਆਪਦੀ ਜ਼ਿੰਦਗੀ 'ਚ ਸੌਖੇ ਆ ਹੈ। ਜਾਂ ਕਰ ਲਾ ਉਹਦੇ ਨਾਲ ਗੱਲਾਂ ਬਾਤਾਂ ਮਨਿੰਦਰ ਨਾਲ, ਨਾਲੇ ਬਣਾ ਦੇ ਚਾਹ ਪਾਣੀ ਉਹਦੇ ਨਾਲ।
ਠੀਕ ਹੈ ਜੀ।
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਂ ਨਾ ਇੱਕ ਗੱਲ ਪੁੱਛਣੀ ਸੀ ਵੀਰੇ, ਤੁਸੀਂ ਕੌਣ ਹੋ ਤੇ ਇੱਥੇ ਕੀ ਕਰਨ ਆਏ ਹੋ?
ਮੈਂ ਇਸ ਘਰ ਦਾ ਮਾਲਕ ਹਾਂ।
ਮਾਲਕ? ਉਹ ਕਿਵੇਂ?
ਉਹ ਤੈਨੂੰ ਇਹ ਗੱਲ ਨਾ ਆਪਦੀ ਸੱਸ ਤੋਂ ਤੇ ਆਪਦੇ ਘਰਾਂ ਵਾਲੇ ਤੋਂ ਪੁੱਛੀ, ਉਹ ਦੱਸਣਗੇ।
ਮੈਨੂੰ ਕੁਝ ਸਮਝ ਨਹੀਂ ਲੱਗੀ, ਤੇ ਤੁਹਾਡੇ ਇਸ ਘਰ ਨਾਲ ਕੀ ਰਿਸ਼ਤਾ ਹੈ?
ਉਹ ਭਾਬੀ, ਤੂੰ ਇਹ ਗੱਲਾਂ ਤੋਂ ਕੀ ਲੈਣਾ, ਇਹ ਤਾਂ ਬਹੁਤ ਪੁਰਾਣੀਆਂ ਗੱਲਾਂ ਨੇ। ਚੱਲ ਛੱਡ, ਅਸੀਂ ਹੁਣ ਚੱਲਦੇ ਆਂ।
ਨਹੀਂ ਨਹੀਂ ਵੀਰੇ, ਮੈਨੂੰ ਤੁਸੀਂ ਸਾਰੀ ਗੱਲ ਦੱਸੋ, ਮੈਨੂੰ ਵੀ ਪਤਾ ਲੱਗੇ ਇਹ ਮੇਰੇ ਤੋਂ ਕੀ ਸੱਚ ਲੁਕੋ ਰਹੇ ਨੇ।
ਭਾਬੀ, ਜੇ ਤੂੰ ਸੁਣਨਾ ਹੀ ਹੈ ਨਾ ਤਾਂ ਲੈ ਸੁਣ। ਇਹ ਜਿਹੜਾ ਘਰ ਹੈ ਨਾ, ਇਹ ਮੇਰੇ ਪਿਓ ਦਾ ਤੇ ਮੇਰੀ ਮਾਂ ਦਾ ਸੀ।
ਮਹਿੰਦਰ ਕੋਲੇ, ਓ ਮਹਿੰਦਰ ਕੋਲੇ।
ਹਾਂਜੀ,
ਆ ਬੈਠੀ।
ਆ ਗਏ ਸਰਦਾਰ ਜੀ?
ਆ ਗਿਆ।
ਕਿਵੇਂ ਆਏ ਗੁੱਸੇ 'ਚੋਂ?
ਸੱਚ ਦਾ ਲੜਾਈ ਹੋ ਚੱਲੀ ਸੀ ਉੱਥੇ।
ਕਾਹਦੀ ਲੜਾਈ ਹੋ ਗਈ?
ਲੜਾਈ ਹੋਣੀ ਸੀਗੀ, ਉਹ ਸਾਲਿਆਂ ਨੇ ਪੱਕੀ ਫਸਲ ਦੇ ਵਿੱਚ ਪਾਣੀ ਛੱਡਤਾ।
ਓ, ਲੋਕਾਂ ਦਾ ਤਾਂ ਬੁਰਾ ਹਾਲ ਹੋਇਆ ਪਿਆ ਗਾ, ਕੋਈ ਨਹੀਂ ਜਰਦਾ ਅੱਜ ਕੱਲ ਖਾਂਦਿਆਂ ਨੂੰ ਵੇਖ ਕੇ।
ਨਹੀਂ ਜਰਦਾ ਤਾਂ ਹੀ ਤਾਂ ਫਿਰ ਛਿੱਤਰ ਪਰੇਡ ਹੋ ਗਈ ਨਾ।
ਉਹ ਤੁਹਾਡੇ ਨਾਲ ਵਧੀਆ ਹੈ। ਲੋਕ ਤਾਂ ਚਾਹੁੰਦੇ ਹੀ ਆ ਕੁਛ ਹੈਗਾ, ਆਪਣੇ ਕੱਲਾ ਕੱਲਾ ਜਵਾਕ ਹੈਗਾ, ਜੇ ਕੱਲ ਨੂੰ ਉਹਨੂੰ ਕੁਛ ਹੋ ਗਿਆ।
ਉਹ ਕੁਛ ਨਹੀਂ ਹੁੰਦਾ, ਜੇ ਐਂ ਲੋਕਾਂ ਦੀਆਂ ਸੁਣਦੇ ਰਹੇ ਤੇ ਲੋਕਾਂ ਦਾ ਮੂੰਹ ਪੈ ਜਾਣਾ, ਫਿਰ ਕਿਹਨੇ ਆਪਾਂ ਨੂੰ ਖੰਘਣ ਦੇਣਾ ਉੱਥੇ? ਨਾਲੇ ਜਿਹੜੇ ਤੂੰ ਕਹਿੰਦੇ ਨਾ ਕੱਲੇ ਕੱਲੇ ਮੁੰਡੇ ਵਾਲੀ ਗੱਲ, ਜਿੰਨਾ ਚਿਰ ਮੈਂ ਜਿਉਣਾ ਮੁੰਡੇ ਦੀ ਕੋਈ ਆਵਾਜ਼ ਨਹੀਂ ਝੱਕ ਸਕਦਾ। ਫਿਕਰ ਨਾ ਕਰਿਆ ਕਰ ਤੂੰ ਐਵੇਂ।
ਉਹ ਤਾਂ ਗੱਲ ਤੁਹਾਡੀ ਠੀਕ ਹੈ ਜੀ, ਪਰ ਮੈਨੂੰ ਨਾ ਟੈਨਸ਼ਨ ਹੋ ਜਾਂਦੀ ਹੈਗੀ ਜਦੋਂ ਬਾਹਰ ਕੋਈ ਗੱਲ ਹੋ ਜਾਂਦੀ ਹੈ।
ਨਹੀਂ ਨਹੀਂ, ਕੁਛ ਨਹੀਂ ਹੁੰਦਾ, ਤੂੰ ਫਿਕਰ ਨਾ ਕਰਿਆ ਕਰ ਬਸ, ਕੋਈ ਗੱਲ ਹੀ ਨਹੀਂ। ਤੂੰ ਦੇਖ ਹੀ ਨਹੀਂ ਸਕਦਾ ਆਪਣੇ ਨਹੀਂ, ਨਾਲੇ ਆਪਣੀ ਸਰਦਾਰੀ ਕਾਹਦੀ ਜੀ, ਉਹ ਕੁੱਤੀਆਂ ਬਿੱਲੀਆਂ ਆਪਣੇ ਮੂਹਰੇ ਖੰਘਣ ਲੱਗ ਗਈਆਂ ਤਾਂ ਫਿਰ ਤਾਂ ਹਰੇਕ ਨੂੰ ਮੂੰਹ ਪੈ ਜਾਊਗਾ। ਹੈਂ?
ਉਹ ਤਾਂ ਗੱਲ ਠੀਕ ਹੈ ਜੀ, ਪਰ ਲੋਕਾਂ ਦਾ ਨਾ ਖੂਨ ਸਫੇਦ ਹੋਇਆ ਪਿਆ, ਇਸੇ ਗੱਲੋਂ ਡਰ ਲੱਗਦਾ ਗਾ ਕਿਤੇ ਆਪਣੇ ਪੁੱਤ ਨੂੰ ਕੁਛ।
ਉਹ ਐਵੇਂ ਨਾ ਘਬਰਾਇਆ ਕਰ, ਉਹ ਜਿੰਨਾ ਚਿਰ ਮੈਂ ਜਿਉਣਾ ਨਾ ਓਨਾ ਚਿਰ ਪੁੱਤ ਦੀ ਕੋਈ ਹਵਾ ਨਹੀਂ ਝੱਕ ਸਕਦਾ।
ਸਤਿ ਸ਼੍ਰੀ ਅਕਾਲ ਸਰਦਾਰ ਜੀ।
ਉਹ ਸਤਿ ਸ੍ਰੀ ਅਕਾਲ ਬਾਈ।
ਸਰਦਾਰਨੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਰਦਾਰ ਜੀ, ਮੈਨੂੰ 3000 ਰੁਪਏ ਦੀ ਲੋੜ ਸੀ, ਜੇ ਦੇ ਦਿੰਦੇ ਤਾਂ।
ਆਹੋ। ਨਹੀਂ ਨਹੀਂ, ਕੋਈ ਨਹੀਂ, 3000 ਦੀ ਕਿਹੜੀ ਗੱਲ ਹੈ। ਆ ਲੈ ਪੂਰਾ 3000।
ਤੁਹਾਡੀ ਬਹੁਤ ਬਹੁਤ ਮਿਹਰਬਾਨੀ ਸਰਦਾਰ ਜੀ।
ਲੈ, ਮਿਹਰਬਾਨੀ ਵਾਲੀ ਕੀ ਗੱਲ ਹੈ, ਤੂੰ ਸਮਾਂ ਦੀ ਸਾਡੇ ਘਰੇ ਇੰਨਾ ਕੰਮ ਕਰਦੀ ਹੈ, ਆਪਦੀ ਮਿਹਨਤ ਦੀ ਲੈਨੀ ਹੈ।
ਸਰਦਾਰਨੀ ਜੀ, ਤੁਸੀਂ ਬਹੁਤ ਚੰਗੇ ਹੋ। ਸਰਦਾਰ ਜੀ, ਤੁਸੀਂ ਜਿਹੜਾ ਮੈਨੂੰ ਇਸ ਘਰ 'ਚ ਲੈ ਕੇ ਆਏ ਹੋ ਨਾ, ਤੁਹਾਡਾ ਇਹ ਅਹਿਸਾਨ ਮੈਂ ਜ਼ਿੰਦਗੀ ਭਰ ਨਹੀਂ ਭੁੱਲ ਸਕਦੀ। ਰੱਬ ਤੁਹਾਡੀਆਂ ਕਮਾਈਆਂ 'ਚ ਵਾਧਾ ਕਰੇ।
ਉਹ ਕੋਈ ਨਹੀਂ ਭਾਈ, ਜੇ ਰੱਬ ਨੇ ਢਿੱਡ ਲਾਇਆ ਤਾਂ ਦਾਣੇ ਵੀ ਉਸੇ ਨੇ ਦੇਣੇ ਆ, ਸਭ ਉਸੇ ਦੀ ਕਿਰਪਾ ਹੈ।
ਠੀਕ ਹੈ ਸਰਦਾਰਨੀ ਜੀ।
ਠੀਕ ਹੈ, ਠੀਕ।
ਮੈਂ ਤੁਹਾਨੂੰ ਐ ਕਹਿੰਦੀ ਸੀ, ਆਪਾਂ ਜੀ ਇਹਦੀ ਥੋੜੀ ਜਿਹੀ ਤਨਖਾਹ ਵਧਾ ਦਈਏ।
ਦੇਖ ਲਾ ਜਿਵੇਂ ਤੈਨੂੰ ਠੀਕ ਲੱਗਦਾ, ਦੱਸ ਦੇ।
ਹੋਰ ਵਿਚਾਰੀ ਸਾਰਾ ਘਰ ਦਾ ਕੰਮ ਕਰਦੀ ਹੈਗੀ, ਮੈਨੂੰ ਤਾਂ ਕਿਸੇ ਕੰਮ ਨੂੰ ਹੱਥ ਨਹੀਂ ਲਾਉਣ ਦਿੰਦੀ।
ਹਾਂ, ਨਹੀਂ ਚੰਗੀ ਆ ਵਿਚਾਰੀ ਹੁਣ ਤਾਂ।
ਹਾਂ,
ਚੱਲ ਐਂ ਕਰ ਤੂੰ ਫਿਰ, ਕਿਵੇਂ ਚਾਹ ਚੂ ਦਾ?
ਚਾਹ ਤਾਂ ਮੈਂ ਬਣਾ ਲੈਂਦੀ ਹਾਂ, ਦੱਸ ਦੋ ਚਾਹ ਪੀਣੀ ਆ ਜਾਂ ਤੁਸੀਂ ਰੋਟੀ ਖਾਣੀ ਆ?
ਨਹੀਂ ਫਿਰ ਚਾਹ ਤਾਂ ਹੁਣ ਚਾਹ ਦਾ ਟਾਈਮ ਤਾਂ ਲੰਘ ਗਿਆ। ਤੂੰ ਰੋਟੀ ਰੋਟੀ ਵੀ ਰਹਿਣ ਦੇ, ਚਾਹ ਹੀ ਬਣਾ ਲਾ ਘੁੱਟ ਤੂੰ। ਮੈਂ ਨਾ ਮਾੜਾ ਜਿਹਾ ਜਾ ਕੇ ਆਉਣਾ ਉੱਧਰ, ਉਹ ਠੇਕੇਦਾਰਾਂ ਵਾਲੀ ਜ਼ਮੀਨ ਦਾ ਚੱਕਰ ਜਿਹਾ ਥੋੜ੍ਹਾ ਜਿਹਾ ਜਾ ਕੇ ਆਉਣਾ ਉੱਥੇ ਮੈਂ। ਚਾਹ ਹੀ ਬਣਾ ਲਾ।
ਆਪਾਂ ਮੈਨੂੰ ਐਂ ਦੱਸੋ ਵੀ ਆਪਾਂ ਇੰਨੀ ਜ਼ਮੀਨ ਕਰਨੀ ਕੀ ਹੈ? ਇੱਕ ਜਵਾਕ ਆ ਆਪਣੇ, ਉਹਦੇ ਵਾਸਤੇ ਆਪਣੇ ਕੋਲ ਬਹੁਤ ਕੁਝ ਦਿੱਤਾ ਹੋਇਆ ਰੱਬ ਦਾ ਹੈਗਾ।
ਤੈਨੂੰ ਨਹੀਂ ਪਤਾ। ਨਾਲੇ ਇਹ ਜਿਹੜਾ ਤੂੰ ਕਹਿੰਦੀ ਚੱਕਰਬਾਜ਼ੀਆਂ, ਆਪਾਂ ਲੈਣਾ ਕੀ ਹੈ? ਉਹ ਲੈਣਾ ਕਿਉਂ ਨਹੀਂ? ਇੱਕ ਨਾ ਇਹ ਵੈਲੀ ਬੰਦਿਆਂ ਦਾ ਇੱਕ ਠਰਕ ਹੀ ਹੁੰਦਾ ਬਸ, ਲੜਾਈ ਝਗੜੇ ਕਰਨਾ, ਜ਼ਮੀਨਾਂ 'ਤੇ ਕਬਜ਼ੇ ਕਰਨੇ। ਨਾਲੇ ਆਪਣੇ ਪੁੱਤ ਦੇ ਕੰਮ ਹੀ ਆਉਣੇ ਆ, 5 ਕਿੱਲਿਆਂ ਦਾ ਮਸਲਾ ਹੈ। ਤੂੰ ਚਾਹ ਬਣਾ ਫਟਾਫਟ।
ਉਹ ਤਾਂ ਗੱਲ ਠੀਕ ਹੈ ਜੀ, ਪਰ ਖੂਨ ਖਰਾਬਾ ਨਾ ਚੰਗੀ ਗੱਲ ਨਹੀਂ ਹੁੰਦੀ ਇਹ।
ਉਹ ਕੁਛ ਨਹੀਂ ਹੁੰਦਾ ਖੂਨ ਖਰਾਬਾ, ਇਹ ਪਰਚੇ ਪਰਚੇ ਇਹ ਕੁਛ ਨਹੀਂ, ਇਹ ਤਾਂ ਐਵੇਂ ਛੋਟੀਆਂ ਗੱਲਾਂ, ਇਹ ਵਾਲੀਆਂ ਵੱਡੀਆਂ ਗੱਲਾਂ ਨਹੀਂ। ਤੂੰ ਚਿੰਤਾ ਨਾ ਕਰਿਆ ਕਰ ਐਵੇਂ।
ਚਿੰਤਾ ਜਦ ਹੁੰਦੀ ਹੈ ਜੀ, ਕਿਵੇਂ ਨਾ ਚਿੰਤਾ ਕਰਾਂ ਮੈਂ?
ਚੱਲ ਤੂੰ ਫਿਰ ਚਿੰਤਾ ਕਰੀ ਚੱਲਿਆ ਕਰ, ਜਿਹੜਾ ਮੇਰੇ ਕੰਮ ਕਰਨ ਵਾਲਾ ਮੈਂ ਕਰੀ ਜਾਂਦਾ। ਤੂੰ ਜਵਾਕ ਦਾ ਐ ਸੋਚਦੀ ਵੀ ਛੋਟਾ ਹੈ, ਉਹ ਜਵਾਕ ਨੇ ਵੱਡਾ ਵੀ ਹੋਣਾ ਹੈ। ਕੱਲ੍ਹ ਜੇ ਘੱਟੋ ਘੱਟ 100 ਕਿੱਲਾ ਨਾ ਹੋਇਆ ਤੇ ਫਿਰ ਫਾਇਦਾ ਕੀ ਹੈ? ਹੈਂ, ਮੈਂ ਜਵਾਕ ਦੇ ਆਉਣ ਵਾਲੇ ਭਵਿੱਖ ਬਾਰੇ ਸੋਚਦਾ, ਤੂੰ ਹੁਣ ਨਿੱਕੇ ਹੁੰਦੇ ਤਾਂ ਸੋਚੀ ਜਾਂਦੀ।
ਨਿੱਕੀਆਂ ਗੱਲਾਂ ਨਹੀਂ ਸੋਚਦੇ ਜੀ, ਫਿਕਰ ਲੱਗਦਾ ਮੈਨੂੰ ਇਹਨਾਂ ਗੱਲਾਂ ਦਾ। ਤੁਸੀਂ ਇਹ ਕਲੇਸ਼ਾਂ ਜਦ ਫਿਰ ਫਿਰਦੇ ਰਹਿੰਦੇ ਹੋ, ਜਵਾਕ ਨਿਆਣਾ ਘਰੇ, ਉਹ ਸਮਾਂ ਦੇ ਘਰੇ ਮੈਨੂੰ ਕਹਿੰਦਾ ਰਹਿੰਦਾ ਵੀ ਕਦੋਂ ਬਾਪੂ ਆਊਗਾ, ਮੈਨੂੰ ਕਦੋਂ ਕਿਤੇ ਘੁਮਾ ਕੇ ਲਿਆਊਗਾ। ਮੈਂ ਦੱਸ ਉਹਨੂੰ ਕੀ ਜਵਾਬ ਦੇਵਾਂ?
ਉਹ ਮੈਂ ਨਹੀਂ ਉਹਨੂੰ ਘੁਮਾਉਣਾ, ਤੂੰ ਘੁਮਾਇਆ ਕਰ ਉਹਨੂੰ, ਤੂੰ ਦੇਖਿਆ ਕਰ ਉਹਦਾ, ਠੀਕ ਹੈ? ਮੈਂ ਤਾਂ ਉਹਦਾ ਗਾਂਹ ਬਾਰੇ ਸੋਚਣਾ, ਤੂੰ ਬਚਪਨ ਦੇਖ ਉਹਦਾ ਤੇ ਐਸ਼ ਉਹਨੇ ਕਰਨੀ ਆ ਜਿਹੜਾ ਮੈਂ ਹੁਣ ਕੰਮ ਕਰਦਾ ਫਿਰਦਾ। ਤੂੰ ਐਂ ਕਰ, ਹੁਣ ਚਾਹ ਬਣਾ ਲਾ ਤਾਂ ਫਟਾਫਟ, ਮੈਂ ਜਾਣਾ ਫਿਰ, ਉਡੀਕੀ ਜਾਂਦੇ ਹੋਣੇ ਮੈਨੂੰ।
ਚਲੋ ਕੋਈ ਨਹੀਂ, ਬਣਾ ਦਿੰਦੀ ਜੀ।
ਹਾਂ।
ਜਵਾਕ ਫੇਰ ਹੀ ਆ ਕੇ ਪਾਉਂਦੀ ਹਾਂ।
ਕਿੰਨਾ ਸੋਹਣਾ ਹਾਰ ਹੈ ਸਰਦਾਰਨੀ ਦਾ। ਸਾਡੇ ਗਰੀਬਾਂ ਕੋਲੇ ਤਾਂ ਇਹੋ ਜਿਹਾ ਕੁਝ ਵੀ ਹੈ ਨਹੀਂ। ਦੇਖਾਂ ਮੈਂ ਪਾ ਕੇ।
ਹਾਂ, ਕਿੰਨਾ ਸੋਹਣਾ ਲੱਗਦਾ ਹੈ। ਜੇ ਮੈਂ ਸਰਦਾਰਨੀ ਹੁੰਦੀ।
ਹਾਂ, ਕੀ ਕਰੀ ਜਾਂਦੀ ਐ?
ਕੁਛ ਨਹੀਂ ਸਰਦਾਰਨੀ ਜੀ, ਮੈਂ ਤਾਂ ਨਾ ਬਸ ਪਾ ਕੇ ਦੇਖਦੀ ਸੀ, ਤੁਹਾਡਾ ਹਾਰ ਬਹੁਤ ਸੋਹਣਾ ਹੈਗਾ। ਹਲੋ, ਮੈਂ ਚੋਰੀ ਨਹੀਂ ਸੀ ਕਰਦੀ, ਮੈਂ ਤਾਂ ਬਸ ਪਾ ਕੇ ਦੇਖਦੀ ਸੀ, ਮੈਨੂੰ ਸੋਹਣਾ ਲੱਗਿਆ।
ਚੱਲ ਕੋਈ ਨੀ, ਕਿਉਂ ਘਬਰਾਉਣੀ ਐ? ਮੈਂ ਤੈਨੂੰ ਐ ਥੋੜੀ ਕਿਹਾ ਵੀ ਤੂੰ ਚੋਰੀ ਕਰਦੀ ਹੈਗੀ।
ਹਾਂ ਸਰਦਾਰਨੀ ਜੀ, ਤੁਹਾਡੇ ਘਰ ਦਾ ਨੂਣ ਖਾਨੀ ਆ, ਚੋਰੀ ਤਾਂ ਮੈਂ ਕਰ ਹੀ ਨਹੀਂ ਸਕਦੀ। ਮੈਂ ਸੱਚੀ ਕਹਿ ਰਹੀ ਹਾਂ, ਮੈਂ ਤਾਂ ਇਕੱਲਾ ਪਾ ਕੇ ਦੇਖਦੀ ਸੀ।
ਮੈਂ ਕਿਹੜਾ ਤੈਨੂੰ ਕੁਛ ਕਿਹਾ ਹੈਗਾ, ਤੂੰ ਹੀ ਘਬਰਾਈ ਜਾਂਦੀ ਐ। ਚੱਲ ਕੋਈ ਨਹੀਂ, ਜਾ ਕਰ ਲੈ ਕੰਮ ਆਪਦਾ।
ਸਰਦਾਰਨੀ ਜੀ, ਗਲਤ ਨਾ ਸਮਝਿਓ, ਮੈਂ ਅੱਗੇ ਤੋਂ ਤੁਹਾਡੀ ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਂਦੀ।
ਕੋਈ ਗੱਲ ਨਹੀਂ, ਮੈਂ ਤੈਨੂੰ ਕੁਛ ਕਿਹਾ ਹੈਗਾ? ਤੂੰ ਆਪਦਾ ਕੰਮ ਕਰ ਲੈ, ਕੋਈ ਨਹੀਂ।
ਹਾਂ, ਇਹ ਤਾਂ ਮੈਨੂੰ ਪਤਾ ਹੈ ਤੁਸੀਂ ਬਹੁਤ ਦਿਲ ਦਰਿਆ ਹੋ, ਬਹੁਤ ਚੰਗੇ ਹੋ ਤੁਸੀਂ। ਠੀਕ ਹੈ ਜੀ।
ਉਹ ਕੰਮ ਵਾਲੀ ਮੰਮੀ ਜੀ ਸੀ ਤੇ ਡੈਡੀ ਜੀ ਦਾ ਕੰਮ ਵਾਲੀ ਨਾਲ ਵਿਆਹ ਕਿਵੇਂ ਹੋਇਆ? ਤੇ ਅਸਲੀ ਮੰਮੀ ਤੇ ਡੈਡੀ ਜੀ ਕਿੱਥੇ ਗਏ ਨੇ?
ਉਹਨਾਂ ਦਾ ਕਤਲ ਹੋ ਗਿਆ ਸੀ।
ਕਤਲ? ਕਤਲ ਕਿਵੇਂ ਹੋਇਆ?
ਆ ਤੇਰੀ ਸੱਸ ਨੇ ਕੀਤਾ ਸੀ। ਮੈਥੋਂ ਕੁਝ ਭੁੱਲਿਆ ਨਹੀਂ ਜਾਂਦਾ। ਆ ਜ਼ਮੀਨ ਜਾਇਦਾਦ ਦੇ ਲਾਲਚ 'ਚ ਇਹਨੇ ਮੈਥੋਂ ਮੇਰਾ ਸਾਰਾ ਕੁਝ ਖੋਹ ਲਿਆ।
ਵੀਰ ਜੀ, ਤੁਸੀਂ ਮੈਨੂੰ ਸਾਰੀ ਗੱਲ ਸਮਝਾਓ, ਅਸਲ ਗੱਲ ਕੀ ਹੈ?